ਸਭ ਤੋਂ ਪਹਿਲਾਂ ਤਾਂ ਮੈਂ ਸਮੂਹ Tanda ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਐਜ਼ ਅ SDM Tanda ਉੱਪਰ ਕੱਲ੍ਹ ਹੀ ਜੁਆਇਨ ਕੀਤਾ ਤੇ ਹੁਣ ਆਪਾਂ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਜਿਹੜਾ ਬਲਾਕ Tanda ਦੇ ਵਿੱਚ ਸਟਾਰਟ ਹੋ ਚੁੱਕਾ ਹੈ ਤੇ ਇਹਦੀ ਜਿਹੜੀ ਨੋਮੀਨੇਸ਼ਨ ਦਾ ਪ੍ਰੋਸੈਸ ਆ, ਅੱਜ 1 ਤਰੀਕ ਤੋਂ ਸਟਾਰਟ ਕੀਤਾ ਜਾਊਗਾ ਤੇ ਇਹ ਰਹੂਗਾ ਅਰਾਊਂਡ 4 ਤਰੀਕ ਤੱਕ ਨੋਮੀਨੇਸ਼ਨਸ ਲਈਆਂ ਜਾਣਗੀਆਂ। ਟਾਈਮਿੰਗ ਰਹੂਗੀ ਨੋਮੀਨੇਸ਼ਨਸ ਦੀ 11 ਤੋਂ ਲੈ ਕੇ 3 ਵਜੇ ਤੱਕ। ਇਸ ਕਰਕੇ ਜੇ ਕੋਈ ਵੀ ਨੋਮੀਨੇਸ਼ਨਸ ਕਰਨਾ ਚਾਹੁੰਦਾ, ਭਰਨਾ ਚਾਹੁੰਦਾ, ਉਹ 11 ਤੋਂ 3 ਵਜੇ ਦੇ ਵਿੱਚ SDM office Tanda ਵਿਖੇ ਆ ਕੇ ਆਪਣੇ ਨੋਮੀਨੇਸ਼ਨਸ ਭਰ ਸਕਦਾ। ਤੇ ਉਸ ਤੋਂ ਬਾਅਦ ਇਲੈਕਸ਼ਨ ਜਿਹੜੀਆਂ, ਇਲੈਕਸ਼ਨ ਡੇਟ ਹੈਗੀ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸ ਕੀਤੀ ਗਈ ਆ, ਉਹ 14/12/2025 ਆ ਤੇ 17/12/25 ਨੂੰ ਇਸ ਦੀ ਕਾਊਂਟਿੰਗ ਕੀਤੀ ਜਾਊਗੀ। ਇਸ ਸੰਬੰਧੀ ਅੱਜ ਸਪੈਸੀਫਿਕ ਜਿਹੜੇ ਵੀ ਡਿਪਾਰਟਮੈਂਟਸ ਹੈਗੇ ਰਿਲੇਟਡ ਇਲੈਕਸ਼ਨ ਪ੍ਰੋਸੈਸ ਦੇ ਨਾਲ, PDPOs, health department and police department, ਉਹਨਾਂ ਦੇ ਸਪੈਸੀਫਿਕ ਆਫੀਸਰਸ ਦੇ ਨਾਲ ਅੱਜ SDM office Tanda ਵਿਖੇ ਇੱਕ ਮੀਟਿੰਗ ਕੀਤੀ ਗਈ ਤੇ ਉਹਨਾਂ ਨੂੰ ਜਿਹੜੀਆਂ ਨੈਸੈਸਰੀ ਡਾਇਰੈਕਸ਼ਨ ਸੀ, ਉਹਨਾਂ ਨੂੰ ਪਾਸ ਔਨ ਕੀਤੀਆਂ ਗਈਆਂ ਕਿ ਜਿਹੜਾ ਆਪਣਾ ਇਲੈਕਸ਼ਨ ਪ੍ਰੋਸੈਸ ਆ, ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ ਤੇ ਇਹਨੂੰ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜਾ ਇਲੈਕਸ਼ਨ ਪ੍ਰੋਸੈਸ ਜਿਹੜਾ ਕੰਪਲੀਟ ਕਰ ਸਕੀਏ।
ਟਾਂਡੇ ਹਲਕੇ 'ਚ ਕਿੰਨੀਆਂ ਹੈਗੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ?
ਟਾਂਡੇ ਹਲਕੇ ਦੇ ਵਿੱਚ ਆਪਣੇ ਕੋਲ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ ਤੇ 20 ਪੰਚਾਇਤ ਸਮਿਤੀ ਤੇ ਜ਼ੋਨਸ ਹੈਗੇ ਆ। ਸੋ ਇਹਨਾਂ ਤੇ ਟੋਟਲ ਜਿਹੜੇ ਬੂਥਸ ਹੈਗੇ ਆ, ਅਰਾਊਂਡ 166 ਬੂਥ Tanda ਬਲਾਕ ਦੇ ਵਿੱਚ ਰਹਿਣਗੇ, ਜਿਹਦੇ ਵਿੱਚ ਆਪਾਂ ਇਲੈਕਸ਼ਨਸ ਕਰਾਵਾਂਗੇ।
ਕੀ ਮੈਸੇਜ ਹੈ ਲੋਕਾਂ ਨੂੰ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਜਿਹੜੇ ਲੋਕ ਆ ਟਾਂਡੇ ਦੇ ਬਲਾਕ ਦੇ, ਉਹ ਵੱਧ ਚੜ੍ਹ ਕੇ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਤੇ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਕਿਉਂਕਿ ਡੈਮੋਕ੍ਰੇਸੀ ਜਿਹੜੀ ਆ, ਇਹ ਇਲੈਕਸ਼ਨਸ ਦੇ ਨਾਲ ਹੀ ਹੈ। ਸੋ ਇਹੀ ਮੈਸੇਜ ਆ ਮੇਰੇ ਵੱਲੋਂ Tanda ਬਲਾਕ ਦੇ ਸਾਰੇ ਲੋਕਾਂ ਨੂੰ।
ਅੱਜ ਜੀ ਅਸੀਂ SDM office ਦੇ ਵਿੱਚ ਜਿਹੜਾ ਸਿਕਿਉਰਿਟੀ ਦੇ ਇੰਤਜ਼ਾਮ ਦੇਖਣ ਵਾਸਤੇ ਰਾਊਂਡ ਤੇ ਆਇਆ ਸੀ ਮੈਂ। ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨ ਜਿਹੜੀਆਂ ਡਿਕਲੇਅਰ ਹੋਈਆਂ ਨੇ, ਜਿਹੜੀਆਂ 14 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਤੇ ਉਹਦੇ ਵਾਸਤੇ ਜਿਹੜਾ ਸਾਰਾ ਜਿਹੜਾ ਹੁਣ ਅੱਜ ਤੋਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕਰਨ ਦੀ ਅੱਜ ਸ਼ੁਰੂ ਹੋ ਗਈ ਹੈ ਕਾਰਵਾਈ। ਤੇ ਬਾਕੀ ਇਹ ਵੀ ਸਾਨੂੰ ਐਕਸਟਰਾ ਫੋਰਸ ਵੀ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮਿਲੀ ਹੋਈ ਹੈ। ਇਲਾਕੇ ਦੇ ਵਿੱਚ ਅਸੀਂ ਨਾਕੇਬੰਦੀ ਵਗੈਰਾ ਕਰਕੇ ਸਾਰਾ ਜਿਹੜਾ ਪੀਸਫੁਲ ਜਿਹੜੀਆਂ ਇਲੈਕਸ਼ਨ ਕਰਵਾਵਾਂਗੇ।
ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਨੂੰ ਇਹੀ ਹੈ ਜੀ ਵੀ ਤੁਸੀਂ ਖੁੱਲ੍ਹ ਕੇ ਜਿਹੜੀ ਆਪਣੀ ਵੋਟ ਦਾ ਇਸਤੇਮਾਲ ਕਰੋ, ਬਿਲਕੁਲ ਸਿਕਿਉਰ। ਸਾਡਾ ਬੜਾ ਇਲਾਕਾ ਜਿਹੜਾ ਸ਼ਾਂਤੀਪੂਰਨ ਪਹਿਲਾਂ ਵੀ ਵਧੀਆ ਚੱਲ ਰਿਹਾ। ਪਿੱਛੇ ਜਿਹੜੀਆਂ ਇਲੈਕਸ਼ਨ ਹੋਈਆਂ ਨੇ ਬਹੁਤ ਵਧੀਆ, ਸਾਡੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਤੇ ਹੁਣ ਵੀ ਜਿਹੜੀਆਂ ਇਹ ਬਿਲਕੁਲ ਫ੍ਰੀ ਐਂਡ ਫੇਅਰ ਜਿਹੜੀਆਂ ਇਲੈਕਸ਼ਨ ਕਰਾਉਣ ਦੀ ਅਸੀਂ ਬਿਲਕੁਲ ਸਾਡੀ ਡਿਊਟੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ Tanda ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਐਜ਼ ਅ SDM Tanda ਉੱਪਰ ਕੱਲ੍ਹ ਹੀ ਜੁਆਇਨ ਕੀਤਾ ਤੇ ਹੁਣ ਆਪਾਂ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਜਿਹੜਾ ਬਲਾਕ Tanda ਦੇ ਵਿੱਚ ਸਟਾਰਟ ਹੋ ਚੁੱਕਾ ਹੈ ਤੇ ਇਹਦੀ ਜਿਹੜੀ ਨੋਮੀਨੇਸ਼ਨ ਦਾ ਪ੍ਰੋਸੈਸ ਆ, ਅੱਜ 1 ਤਰੀਕ ਤੋਂ ਸਟਾਰਟ ਕੀਤਾ ਜਾਊਗਾ ਤੇ ਇਹ ਰਹੂਗਾ ਅਰਾਊਂਡ 4 ਤਰੀਕ ਤੱਕ ਨੋਮੀਨੇਸ਼ਨਸ ਲਈਆਂ ਜਾਣਗੀਆਂ। ਟਾਈਮਿੰਗ ਰਹੂਗੀ ਨੋਮੀਨੇਸ਼ਨਸ ਦੀ 11 ਤੋਂ ਲੈ ਕੇ 3 ਵਜੇ ਤੱਕ। ਇਸ ਕਰਕੇ ਜੇ ਕੋਈ ਵੀ ਨੋਮੀਨੇਸ਼ਨਸ ਕਰਨਾ ਚਾਹੁੰਦਾ, ਭਰਨਾ ਚਾਹੁੰਦਾ, ਉਹ 11 ਤੋਂ 3 ਵਜੇ ਦੇ ਵਿੱਚ SDM office Tanda ਵਿਖੇ ਆ ਕੇ ਆਪਣੇ ਨੋਮੀਨੇਸ਼ਨਸ ਭਰ ਸਕਦਾ। ਤੇ ਉਸ ਤੋਂ ਬਾਅਦ ਇਲੈਕਸ਼ਨ ਜਿਹੜੀ ਇਲੈਕਸ਼ਨ ਡੇਟ ਹੈਗੀ, ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸ ਕੀਤੀ ਗਈ ਆ, ਉਹ 14/12/2025 ਆ ਤੇ 17/12/25 ਨੂੰ ਇਸ ਦੀ ਕਾਊਂਟਿੰਗ ਕੀਤੀ ਜਾਊਗੀ। ਇਸ ਸੰਬੰਧੀ ਅੱਜ ਸਪੈਸੀਫਿਕ ਜਿਹੜੇ ਵੀ ਡਿਪਾਰਟਮੈਂਟਸ ਹੈਗੇ ਰਿਲੇਟਡ ਇਲੈਕਸ਼ਨ ਪ੍ਰੋਸੈਸ ਦੇ ਨਾਲ, PDPOs, health department and police department, ਉਹਨਾਂ ਦੇ ਸਪੈਸੀਫਿਕ ਆਫੀਸਰਸ ਦੇ ਨਾਲ ਅੱਜ SDM office Tanda ਵਿਖੇ ਇੱਕ ਮੀਟਿੰਗ ਕੀਤੀ ਗਈ ਤੇ ਉਹਨਾਂ ਨੂੰ ਜਿਹੜੀਆਂ ਨੈਸੈਸਰੀ ਡਾਇਰੈਕਸ਼ਨ ਸੀ, ਉਹਨਾਂ ਨੂੰ ਪਾਸ ਔਨ ਕੀਤੀਆਂ ਗਈਆਂ ਕਿ ਜਿਹੜਾ ਆਪਣਾ ਇਲੈਕਸ਼ਨ ਪ੍ਰੋਸੈਸ ਆ, ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ ਤੇ ਇਹਨੂੰ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜਾ ਇਲੈਕਸ਼ਨ ਪ੍ਰੋਸੈਸ ਜਿਹੜਾ ਕੰਪਲੀਟ ਕਰ ਸਕੀਏ।
ਟਾਂਡੇ ਹਲਕੇ 'ਚ ਕਿੰਨੀਆਂ ਹੈਗੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ?
ਟਾਂਡੇ ਹਲਕੇ ਦੇ ਵਿੱਚ ਆਪਣੇ ਕੋਲ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ ਤੇ 20 ਪੰਚਾਇਤ ਸਮਿਤੀ ਦੇ ਜ਼ੋਨਸ ਹੈਗੇ ਆ। ਸੋ ਇਹਨਾਂ ਤੇ ਟੋਟਲ ਜਿਹੜੇ ਬੂਥਸ ਹੈਗੇ ਆ, ਅਰਾਊਂਡ 166 ਬੂਥ Tanda ਬਲਾਕ ਦੇ ਵਿੱਚ ਰਹਿਣਗੇ, ਜਿਹਦੇ ਵਿੱਚ ਆਪਾਂ ਇਲੈਕਸ਼ਨਸ ਕਰਾਵਾਂਗੇ।
ਕੀ ਮੈਸੇਜ ਹੈ ਲੋਕਾਂ ਨੂੰ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਜਿਹੜੇ ਲੋਕ ਆ ਟਾਂਡੇ ਦੇ ਬਲਾਕ ਦੇ, ਉਹ ਵੱਧ ਚੜ੍ਹ ਕੇ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਤੇ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਕਿਉਂਕਿ ਡੈਮੋਕ੍ਰੇਸੀ ਜਿਹੜੀ ਆ, ਇਹ ਇਲੈਕਸ਼ਨਸ ਦੇ ਨਾਲ ਹੀ ਹੈ। ਸੋ ਇਹੀ ਮੈਸੇਜ ਆ ਮੇਰੇ ਵੱਲੋਂ Tanda ਬਲਾਕ ਦੇ ਸਾਰੇ ਲੋਕਾਂ ਨੂੰ।
ਅੱਜ ਜੀ ਅਸੀਂ SDM office ਦੇ ਵਿੱਚ ਜਿਹੜਾ ਸਿਕਿਉਰਿਟੀ ਦੇ ਇੰਤਜ਼ਾਮ ਦੇਖਣ ਵਾਸਤੇ ਰਾਊਂਡ ਤੇ ਆਇਆ ਸੀ ਮੈਂ। ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨ ਜਿਹੜੀਆਂ ਡਿਕਲੇਅਰ ਹੋਈਆਂ ਨੇ, ਜਿਹੜੀਆਂ 14 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਤੇ ਉਹਦੇ ਵਾਸਤੇ ਜਿਹੜਾ ਸਾਰਾ ਜਿਹੜਾ ਹੁਣ ਅੱਜ ਤੋਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕਰਨ ਦੀ ਅੱਜ ਸ਼ੁਰੂ ਹੋ ਗਈ ਹੈ ਕਾਰਵਾਈ। ਤੇ ਬਾਕੀ ਇਹ ਵੀ ਸਾਨੂੰ ਐਕਸਟਰਾ ਫੋਰਸ ਵੀ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮਿਲੀ ਹੋਈ ਹੈ। ਇਲਾਕੇ ਦੇ ਵਿੱਚ ਅਸੀਂ ਨਾਕੇਬੰਦੀ ਵਗੈਰਾ ਕਰਕੇ ਸਾਰਾ ਜਿਹੜਾ ਪੀਸਫੁਲ ਜਿਹੜੀਆਂ ਇਲੈਕਸ਼ਨ ਕਰਵਾਵਾਂਗੇ।
ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਨੂੰ ਇਹੀ ਹੈ ਜੀ ਵੀ ਤੁਸੀਂ ਖੁੱਲ੍ਹ ਕੇ ਜਿਹੜੀ ਆਪਣੀ ਵੋਟ ਦਾ ਇਸਤੇਮਾਲ ਕਰੋ, ਬਿਲਕੁਲ ਸਿਕਿਉਰ। ਸਾਡਾ ਬੜਾ ਇਲਾਕਾ ਜਿਹੜਾ ਸ਼ਾਂਤੀਪੂਰਨ ਪਹਿਲਾਂ ਵੀ ਵਧੀਆ ਚੱਲ ਰਿਹਾ। ਪਿੱਛੇ ਜਿਹੜੀਆਂ ਇਲੈਕਸ਼ਨ ਹੋਈਆਂ ਨੇ, ਬਹੁਤ ਵਧੀਆ, ਸਾਡੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਤੇ ਹੁਣ ਵੀ ਜਿਹੜੀ ਹੈ ਬਿਲਕੁਲ ਫ੍ਰੀ ਐਂਡ ਫੇਅਰ ਜਿਹੜੀ ਇਲੈਕਸ਼ਨ ਕਰਾਉਣ ਦੀ ਅਸੀਂ ਬਿਲਕੁਲ ਸਾਡੀ ਡਿਊਟੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ Tanda ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਐਜ਼ ਅ SDM Tanda ਉੱਪਰ ਕੱਲ੍ਹ ਹੀ ਜੁਆਇਨ ਕੀਤਾ ਤੇ ਹੁਣ ਆਪਾਂ ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਜਿਹੜਾ ਬਲਾਕ Tanda ਦੇ ਵਿੱਚ ਸਟਾਰਟ ਹੋ ਚੁੱਕਾ ਹੈ ਤੇ ਇਹਦੀ ਜਿਹੜੀ ਨੋਮੀਨੇਸ਼ਨ ਦਾ ਪ੍ਰੋਸੈਸ ਆ, ਅੱਜ 1 ਤਰੀਕ ਤੋਂ ਸਟਾਰਟ ਕੀਤਾ ਜਾਊਗਾ ਤੇ ਇਹ ਰਹੂਗਾ ਅਰਾਊਂਡ 4 ਤਰੀਕ ਤੱਕ ਨੋਮੀਨੇਸ਼ਨਸ ਲਈਆਂ ਜਾਣਗੀਆਂ। ਟਾਈਮਿੰਗ ਰਹੂਗੀ ਨੋਮੀਨੇਸ਼ਨਸ ਦੀ 11 ਤੋਂ ਲੈ ਕੇ 3 ਵਜੇ ਤੱਕ। ਇਸ ਕਰਕੇ ਜੇ ਕੋਈ ਵੀ ਨੋਮੀਨੇਸ਼ਨਸ ਕਰਨਾ ਚਾਹੁੰਦਾ, ਭਰਨਾ ਚਾਹੁੰਦਾ, ਉਹ 11 ਤੋਂ 3 ਵਜੇ ਦੇ ਵਿੱਚ SDM office Tanda ਵਿਖੇ ਆ ਕੇ ਆਪਣੇ ਨੋਮੀਨੇਸ਼ਨਸ ਭਰ ਸਕਦਾ। ਤੇ ਉਸ ਤੋਂ ਬਾਅਦ ਇਲੈਕਸ਼ਨ ਜਿਹੜੀ ਇਲੈਕਸ਼ਨ ਡੇਟ ਹੈਗੀ, ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸ ਕੀਤੀ ਗਈ ਆ, ਉਹ 14/12/2025 ਆ ਤੇ 17/12/25 ਨੂੰ ਇਸ ਦੀ ਕਾਊਂਟਿੰਗ ਕੀਤੀ ਜਾਊਗੀ। ਇਸ ਸੰਬੰਧੀ ਅੱਜ ਸਪੈਸੀਫਿਕ ਜਿਹੜੇ ਵੀ ਡਿਪਾਰਟਮੈਂਟਸ ਹੈਗੇ ਰਿਲੇਟਡ ਇਲੈਕਸ਼ਨ ਪ੍ਰੋਸੈਸ ਦੇ ਨਾਲ, PDPOs, health department and police department, ਉਹਨਾਂ ਦੇ ਸਪੈਸੀਫਿਕ ਆਫੀਸਰਸ ਦੇ ਨਾਲ ਅੱਜ SDM office Tanda ਵਿਖੇ ਇੱਕ ਮੀਟਿੰਗ ਕੀਤੀ ਗਈ ਤੇ ਉਹਨਾਂ ਨੂੰ ਜਿਹੜੀਆਂ ਨੈਸੈਸਰੀ ਡਾਇਰੈਕਸ਼ਨ ਸੀ, ਉਹਨਾਂ ਨੂੰ ਪਾਸ ਔਨ ਕੀਤੀਆਂ ਗਈਆਂ ਕਿ ਜਿਹੜਾ ਆਪਣਾ ਇਲੈਕਸ਼ਨ ਪ੍ਰੋਸੈਸ ਆ, ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ ਤੇ ਇਹਨੂੰ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜਾ ਇਲੈਕਸ਼ਨ ਪ੍ਰੋਸੈਸ ਜਿਹੜਾ ਕੰਪਲੀਟ ਕਰ ਸਕੀਏ।
ਟਾਂਡੇ ਹਲਕੇ 'ਚ ਕਿੰਨੀਆਂ ਹੈਗੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ?
ਟਾਂਡੇ ਹਲਕੇ ਦੇ ਵਿੱਚ ਆਪਣੇ ਕੋਲ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ ਤੇ 20 ਪੰਚਾਇਤ ਸਮਿਤੀ ਦੇ ਜ਼ੋਨਸ ਹੈਗੇ ਆ। ਸੋ ਇਹਨਾਂ ਤੇ ਟੋਟਲ ਜਿਹੜੇ ਬੂਥਸ ਹੈਗੇ ਆ, ਅਰਾਊਂਡ 166 ਬੂਥ Tanda ਬਲਾਕ ਦੇ ਵਿੱਚ ਰਹਿਣਗੇ, ਜਿਹਦੇ ਵਿੱਚ ਆਪਾਂ ਇਲੈਕਸ਼ਨਸ ਕਰਾਵਾਂਗੇ।
ਕੀ ਮੈਸੇਜ ਹੈ ਤੁਹਾਡਾ ਲੋਕਾਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਜਿਹੜੇ ਲੋਕ ਆ ਟਾਂਡੇ ਦੇ ਬਲਾਕ ਦੇ, ਉਹ ਵੱਧ ਚੜ੍ਹ ਕੇ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਤੇ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਕਿਉਂਕਿ ਡੈਮੋਕ੍ਰੇਸੀ ਜਿਹੜੀ ਆ, ਇਹ ਇਲੈਕਸ਼ਨਸ ਦੇ ਨਾਲ ਹੀ ਹੈ। ਸੋ ਇਹੀ ਮੈਸੇਜ ਆ ਮੇਰੇ ਵੱਲੋਂ Tanda ਬਲਾਕ ਦੇ ਸਾਰੇ ਲੋਕਾਂ ਨੂੰ।
ਅੱਜ ਜੀ ਅਸੀਂ SDM office ਦੇ ਵਿੱਚ ਜਿਹੜਾ ਸਿਕਿਉਰਿਟੀ ਦੇ ਇੰਤਜ਼ਾਮ ਦੇਖਣ ਵਾਸਤੇ ਰਾਉਂਡ ਤੇ ਆਇਆ ਸੀ ਮੈਂ। ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨ ਜਿਹੜੀਆਂ ਡਿਕਲੇਅਰ ਹੋਈਆਂ ਨੇ, ਜਿਹੜੀਆਂ 14 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਤੇ ਉਹਦੇ ਵਾਸਤੇ ਜਿਹੜਾ ਸਾਰਾ ਜਿਹੜਾ ਹੁਣ ਅੱਜ ਤੋਂ ਜਿਹੜੀਆਂ ਨਾਮਜ਼ਦਗੀਆਂ ਦਾਖਲ ਕਰਨ ਦੀ ਅੱਜ ਸ਼ੁਰੂ ਹੋ ਗਈ ਹੈ ਕਾਰਵਾਈ। ਤੇ ਬਾਕੀ ਇਹ ਵੀ ਸਾਨੂੰ ਐਕਸਟਰਾ ਫੋਰਸ ਵੀ ਜਿਹੜੀ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮਿਲੀ ਹੋਈ ਹੈ। ਇਲਾਕੇ ਦੇ ਵਿੱਚ ਅਸੀਂ ਨਾਕੇਬੰਦੀ ਵਗੈਰਾ ਕਰਕੇ ਸਾਰਾ ਜਿਹੜਾ ਪੀਸਫੁਲ ਜਿਹੜੀਆਂ ਇਲੈਕਸ਼ਨ ਕਰਵਾਵਾਂਗੇ।
ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਨੂੰ ਇਹੀ ਹੈ ਜੀ ਵੀ ਤੁਸੀਂ ਖੁੱਲ੍ਹ ਕੇ ਜਿਹੜੀ ਆਪਣੀ ਵੋਟ ਦਾ ਇਸਤੇਮਾਲ ਕਰੋ, ਬਿਲਕੁਲ ਸਿਕਿਉਰ। ਸਾਡਾ ਬੜਾ ਇਲਾਕਾ ਜਿਹੜਾ ਸ਼ਾਂਤੀਪੂਰਨ ਪਹਿਲਾਂ ਵੀ ਵਧੀਆ ਚੱਲ ਰਿਹਾ। ਪਿੱਛੇ ਜਿਹੜੀਆਂ ਇਲੈਕਸ਼ਨ ਹੋਈਆਂ ਨੇ, ਬਹੁਤ ਵਧੀਆ, ਸਾਡੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਤੇ ਹੁਣ ਵੀ ਜਿਹੜੀ ਹੈ ਬਿਲਕੁਲ ਫ੍ਰੀ ਐਂਡ ਫੇਅਰ ਜਿਹੜੀ ਇਲੈਕਸ਼ਨ ਕਰਾਉਣ ਦੀ ਅਸੀਂ ਬਿਲਕੁਲ ਸਾਡੀ ਡਿਊਟੀ ਹੈ ਜੀ।